ਜਾਂ ਇਉਂ ਕਹਿ ਲਈਏ ਨਰੈਣੂ ਮਹੰਤ ਹੋਣਗੇ। ਵੈਸੇ ਨਰੈਣੂ ਮਹੰਤ ਸ਼ਬਦ ਵਧੀਆ ਇਹਨਾਂ ਲਈ ਵਰਤਿਆ ਜਾਵੇ। ਇਹ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਵਾਸਤੇ ਜੇਲ੍ਹ ਵਿੱਚ ਜਾ ਕੇ ਆਏ ਆ, ਜਾਣੀ ਕਿ ਮੀਟਿੰਗ ਕਰਕੇ ਆਏ। ਜਦੋਂ ਮੀਡੀਆ ਸਾਹਮਣੇ ਆਉਂਦੇ ਨੇ, ਬਲਵੰਤ ਸਿੰਘ ਬਾਰੇ ਕੀ ਗੱਲਾਂ ਬਾਤਾਂ ਕਰਦੇ ਨੇ, ਅੰਦਰ ਕੀ ਕੜ੍ਹੀ ਘੋਲ ਕੇ ਆਏ ਨੇ, ਕਿਹੜੀ ਖਿਚੜੀ ਪਕਾ ਕੇ ਆਏ ਨੇ, ਕੁਝ ਨਹੀਂ ਦੱਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਕੁਝ ਹੋਰ ਉਹਨਾਂ ਦੇ ਸਾਥੀ ਸ਼੍ਰੋਮਣੀ ਕਮੇਟੀ ਦੇ ਸਕੱਤਰ ਵਗੈਰਾ ਹੋਣਗੇ, ਜਾਂ ਇਉਂ ਕਹਿ ਲਈਏ ਨਰੈਣੂ ਮਹੰਤ ਹੋਣਗੇ। ਵੈਸੇ ਨਰੈਣੂ ਮਹੰਤ ਸ਼ਬਦ ਵਧੀਆ ਇਹਨਾਂ ਲਈ ਵਰਤਿਆ ਜਾਵੇ। ਇਹ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਵਾਸਤੇ ਜੇਲ੍ਹ ਵਿੱਚ ਜਾ ਕੇ ਆਏ ਆ, ਜਾਣੀ ਕਿ ਮੀਟਿੰਗ ਕਰਕੇ ਆਏ। ਜਦੋਂ ਮੀਡੀਆ ਸਾਹਮਣੇ ਆਉਂਦੇ ਨੇ, ਬਲਵੰਤ ਸਿੰਘ ਬਾਰੇ ਕੀ ਗੱਲਾਂ ਬਾਤਾਂ ਕਰਦੇ ਨੇ, ਅੰਦਰ ਕੀ ਕੜ੍ਹੀ ਘੋਲ ਕੇ ਆਏ ਨੇ, ਕਿਹੜੀ ਖਿਚੜੀ ਪਕਾ ਕੇ ਆਏ ਨੇ, ਕੁਝ ਨਹੀਂ ਦੱਸਦੇ। ਚਲੋ ਹੁਣ ਤੁਹਾਨੂੰ ਮੈਂ ਦੱਸਣ ਲੱਗਾ। ਇਹ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਜਿੱਤਣ ਵਾਸਤੇ ਤਰਲੋ ਮੱਛੀ ਹੋ ਰਹੇ ਨੇ, ਹੱਥ ਕੰਡੇ ਅਪਣਾ ਰਹੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਸ ਵਕਤ ਜਿਹੜੀ ਇਲੈਕਸ਼ਨ ਹੋਣੀ ਹੈ ਸ਼੍ਰੋਮਣੀ ਕਮੇਟੀ ਦੀ, ਉਹਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਲੋਕ ਅੱਕੇ ਪਏ ਨੇ, ਧੜੇ ਪਹਿਲੇ ਹੀ ਬਹੁਤ ਨੇ, ਬਦਨਾਮ ਇਹ ਹੋ ਚੁੱਕੇ ਆ ਤੇ ਹੁਣ ਇਹ ਲੱਭਦੇ ਨੇ ਕਿ ਕਿਵੇਂ ਨਾ ਕਿਵੇਂ ਬਲਵੰਤ ਸਿੰਘ ਰਾਜੋਆਣਾ ਤੇ ਜਿਹੜਾ ਬੇਅੰਤ ਸਿੰਘ ਕਤਲकांਡ ਦੇ ਵਿੱਚ ਦੋਸ਼ੀ ਹੈ, ਸਜ਼ਾ ਕੱਟ ਰਿਹਾ, ਉਹਦੇ ਰਾਹੀਂ ਕੋਈ ਢੋਂਗ ਪੰਜਾਬ ਦੇ ਸਿੱਖਾਂ ਨੂੰ ਮੂਰਖ ਬਣਾਉਣ ਵਾਸਤੇ ਰਚਿਆ ਜਾਵੇ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਇਹ ਖਾੜਕੂ ਨੇ ਜੀ, ਇਹ ਬੰਦੀ ਸਿੰਘ ਨੇ ਜੀ, ਇਹ ਕੌਮ ਦੇ ਬੱਬਰ ਸ਼ੇਰ ਨੇ ਜੀ, ਇੱਦਾਂ ਕਹਿ ਕੇ ਮੰਢੀਰ ਨੂੰ ਮਗਰ ਲਾ ਲੈਂਦੇ ਆ। ਵੈਸੇ ਰਾਜੋਆਣੇ ਦਾ ਪਹਿਲਾਂ ਜਲੂਸ ਨਿਕਲਿਆ ਹੋਇਆ, ਉਹਨਾਂ ਨੇ ਜਦੋਂ ਸੰਗਰੂਰ ਤੋਂ ਇਹਦੀ ਭੈਣ ਨੂੰ ਇਲੈਕਸ਼ਨ ਲੜਵਾਤੀ ਸੀ ਤੇ ਉਹ ਹਾਰ ਗਈ ਸੀ, ਤੇ ਬਣਨਾ ਤਾਂ ਕੁਛ ਨਹੀਂ, ਪਰ ਜਿਹੜੀਆਂ ਇਹ ਹੁਣ ਟਪੂਸੀਆਂ ਮਾਰੀ ਜਾਂਦੇ ਨੇ ਸ਼੍ਰੋਮਣੀ ਕਮੇਟੀ ਇਲੈਕਸ਼ਨ ਜਿੱਤਣ ਵਾਸਤੇ, ਤੇ ਰਾਜੋਆਣੇ ਕੋਲ ਜਾਣ ਤੋਂ ਭਾਵ ਮਤਲਬ ਇਹੀ ਹੈ, ਬਣਨਾ ਕੁਛ ਨਹੀਂ, ਕਿਉਂਕਿ ਇਹ ਨਰੈਣੂ ਮਹੰਤ ਨੇ, ਇੰਨਾ ਕੁ ਗੁਨਾਹ, ਇੰਨੇ ਕੁ ਪਾਪ, ਇੰਨੀਆਂ ਕਰਤੂਤਾਂ ਤਾਂ ਮੈਂ ਕਹਿੰਦਾ ਨਰੈਣ ਮਹੰਤ ਨੇ ਵੀ ਕੀਤੀਆਂ ਹੋਣੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ। ਤੇ ਹੁਣ ਇਹ ਲੱਗੇ ਹੋਏ ਨੇ, ਜਿਹੜਾ ਗੋਲਕਾਂ ਦਾ ਪੈਸਾ ਹੈ, ਕਿਤੇ ਟਿਕਟ ਲੈ ਕਿੱਧਰ ਚੜ੍ਹ ਜਾਂਦੇ, ਕਿਤੇ ਟਿਕਟ ਲੈ ਕਿੱਧਰ ਚੜ੍ਹ ਜਾਂਦੇ ਆ। ਤੇ ਜਿਨ੍ਹਾਂ ਨੇ ਵੋਟ ਪਾਉਣੀ ਹੈ ਸ਼੍ਰੋਮਣੀ ਕਮੇਟੀ ਨੂੰ, ਜਾਂ ਜਿਹੜੇ ਕੋਈ ਕੌਮ ਲਈ ਕੁਝ ਕਰ ਸਕਦੇ ਨੇ, ਉਹਨਾਂ ਵੱਲ ਇਹਨਾਂ ਨੇ ਅੱਜ ਤੱਕ ਮੂੰਹ ਕੀਤਾ ਹੀ ਨਹੀਂ। ਬਥੇਰੇ ਜਿਹੜੇ ਹੁਨਰ ਵਾਲੇ ਗੁਰਸਿੱਖ ਨੇ, ਕੌਮ ਲਈ ਕੁਝ ਕਰਨਾ ਚਾਹੁੰਦੇ ਆ, ਪੜ੍ਹੇ ਲਿਖੇ ਬਹੁਤ ਨੇ ਇੱਥੇ, ਉਹਨਾਂ ਪਰਿਵਾਰਾਂ ਵੱਲ ਇਹਨਾਂ ਦਾ ਧਿਆਨ ਕੋਈ ਨਹੀਂ। ਹੁਣ ਜੇ ਸ਼੍ਰੋਮਣੀ ਕਮੇਟੀ ਦੀ ਕੋਈ ਗੱਲ ਕਰੂਗਾ, ਸਭ ਤੋਂ ਪਹਿਲਾਂ ਗ੍ਰੰਥੀ ਕਰੂਗਾ ਜਿਹੜਾ ਗੁਰਦੁਆਰੇ ਵਿੱਚ ਡਿਊਟੀ ਕਰ ਰਿਹਾ। ਜੇ ਕਿਸੇ ਗ੍ਰੰਥੀ ਦੇ ਘਰ ਦੇ ਛੱਤ 'ਚ ਆਉਂਦੀ ਹੋਵੇ, ਮੈਨੂੰ ਤੁਸੀਂ ਇੱਕ ਵੀ ਰਿਕਾਰਡ ਦਿਖਾ ਦਿਓ ਕਿ ਸ਼੍ਰੋਮਣੀ ਕਮੇਟੀ ਨੇ ਉਹਦੀ ਹੈਲਪ ਕੀਤੀ ਹੋਵੇ, ਅੱਜ ਤੱਕ ਦਿਖਾ ਦਿਓ ਇੱਕ ਵੀ। ਜਿਹੜੇ ਇਹਨਾਂ ਦੇ ਆਪਣੇ ਭਰਤੀ ਕੀਤੇ ਹੋਏ ਨੇ, ਉਹਨਾਂ ਦੀ ਤਨਖਾਹ ਹੁੰਦੀ ਹੈ ਠੀਕ ਠਾਕ, ਉਹਨਾਂ ਦਾ ਗੁਜ਼ਾਰਾ ਹੋ ਹੀ ਜਾਂਦਾ। ਪਰ ਜਿਹੜੇ ਪਿੰਡਾਂ ਵਿੱਚ ਲੋਕਲ ਗੁਰਦੁਆਰੇ ਨੇ, ਕਿਸੇ ਗ੍ਰੰਥੀ ਨੇ ਆਪਣੇ ਬੱਚੇ ਦਾ ਬੱਚੀ ਦੀ ਮੈਰਿਜ ਕਰਨੀ ਹੋਵੇ, ਕਿਸੇ ਨੂੰ ਇਹਨਾਂ ਨੇ ਹੈਲਪ ਕੀਤੀ ਹੋਵੇ, ਤੁਸੀਂ ਤੁਸੀਂ ਦੱਸ ਦਿਓ ਮੈਨੂੰ, ਕਦੇ ਨਹੀਂ। ਇਹ ਹਰਾਮਖੋਰਾਂ ਨੇ ਜਦੋਂ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਆਊ, ਜਾਂ ਤਾਂ ਆਤਿਸ਼ਬਾਜ਼ੀਆਂ ਚਲਾ ਚਲਾ ਕੇ ਸਰੋਵਰ ਵਿੱਚ ਗੰਦ ਪਾਉਂਦੇ ਨੇ, ਇਹ ਜਿਹੜਾ ਪਾਣੀ ਤੇ ਪ੍ਰਦੂਸ਼ਣ ਖਰਾਬ ਕਰਦੇ ਨੇ, ਤੇ ਜਾਂ ਚਾਰ ਚਾਰ ਕਰੋੜ ਦੇ ਫੁੱਲ ਲਾਉਂਦੇ ਨੇ ਇਹ, ਹੋਰ ਬੜਾ ਕੁਛ ਕਰਦੇ ਨੇ। ਬਾਦਲਾਂ ਨੂੰ ਜਦੋਂ ਸੱਦਣਾ ਹੁੰਦਾ ਉੱਥੇ ਪਤਾ ਨਹੀਂ ਕਿੰਨਾ ਖਰਚਾ ਕਰਦੇ ਨੇ, ਬਹੁਤ ਪੁੱਠੇ ਸਿੱਧੇ ਕੰਮ ਕਰਦੇ ਨੇ ਇਹ, ਕੋਈ ਸ਼ੱਕ ਨਹੀਂ। ਤੇ ਹੁਣ ਰਾਜੋਆਣੇ ਨੂੰ ਕੌਮ ਦਾ ਜਰਨੈਲ ਬਣਾ ਕੇ ਉਹ ਤੋਂ ਕੋਈ ਸੰਦੇਸ਼ਾ ਸੰਗਤ ਲਈ ਫਰਮਾਨ ਜਾਰੀ ਕਰਨਾ। ਤੇ ਮੈਂ ਕਿਸੇ ਬੰਦੀ ਸਿੰਘ ਦੇ ਖਿਲਾਫ ਅੱਜ ਤੱਕ ਨਾ ਬੋਲਿਆ ਤੇ ਨਾ ਮੈਂ ਬੋਲਣਾ, ਪਰ ਇੱਕ ਬੇਨਤੀ ਜ਼ਰੂਰ ਹੈ ਕਿ ਤੁਹਾਨੂੰ ਹਲੇ ਤੱਕ ਭਾਵੇਂ ਰਾਜੋਆਣਾ ਹੋਵੇ, ਭਾਵੇਂ ਕੋਈ ਹੋਰ ਬੰਦੀ ਸਿੰਘ ਹੋਵੇ, ਹਲੇ ਤੱਕ ਸਮਝ ਆਈ ਨਹੀਂ ਬਾਦਲਾਂ ਦੀ, ਸ਼੍ਰੋਮਣੀ ਕਮੇਟੀ ਦੀ ਹਲੇ ਤੱਕ ਸਮਝ ਆਈ ਨਹੀਂ ਵੀ ਕੀ ਹੋ ਰਿਹਾ ਪੰਜਾਬ ਦੇ ਵਿੱਚ। ਜਿਹੜੇ ਬਲਵੰਤ ਸਿੰਘ ਰਾਜੋਆਣਾ ਨੂੰ ਚਾਹੁਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਥੋੜ੍ਹਾ ਬਹੁਤਾ ਯਾਰ ਧਿਆਨ ਦਿਓ, ਇਹ ਜੇਲ੍ਹਾਂ ਵਿੱਚ ਮੀਟਿੰਗਾਂ ਕਿਉਂ ਕਰ ਰਹੇ ਨੇ? ਇਹਨਾਂ ਹਰਾਮਖੋਰਾਂ ਨੇ ਨਾ, ਬਾਦਲ ਨੇ ਜਿਹੜਾ ਮਰ ਗਿਆ ਵੱਡਾ, ਜਦੋਂ ਰਾਜੋਆਣੇ ਦੀ ਫਾਂਸੀ ਮਾਫ ਕਰਾਉਣ ਵਾਸਤੇ ਰਾਸ਼ਟਰਪਤੀ ਤੱਕ ਪਹੁੰਚ ਕੀਤੀ ਸੀ ਨਾ, ਉਦੋਂ ਬਾਦਲ ਪਰਿਵਾਰ ਨੇ ਗੁੰਮਰਾਹ ਕੀਤਾ ਸੀ ਕਿ ਫਾਂਸੀ ਮਾਫ ਕਰਾਉਣ ਵਾਸਤੇ ਅਸੀਂ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ। ਪਰ ਉਦੋਂ ਭਾਂਡਾ ਇਹਨਾਂ ਸਿਰ ਭੰਨਿਆ ਸੀ, ਇਹਨਾਂ ਚਿੱਠੀ ਲਿਖੀ ਨਹੀਂ ਸੀ ਬੇਵਕੂਫਾਂ ਨੇ, ਹਰਾਮਖੋਰ ਨੇ। ਕੀ ਰਾਜੋਆਣੇ ਨੂੰ ਪਤਾ ਨਹੀਂ ਇਹ ਕਰਤੂਤਾਂ ਦਾ? ਜਾਣੀ ਕਿ ਜਿੰਨਾ ਝੂਠ, ਮੈਨੂੰ ਨਾ ਕਈ ਵਾਰੀ ਕਹਿਣਾ ਪੈਂਦਾ ਵੀ ਯਾਰ ਜਿਹੜੇ ਬੰਦੇ ਨਾ, ਸਾਰੇ ਨਹੀਂ, ਅੱਸੀ ਬੰਦੇ ਸੌ ਵਿੱਚੋਂ ਉਹ ਨੇ ਜਿਹੜੇ ਗਾਤਰੇ ਪਾ ਕੇ, ਲੇਲੀਆਂ ਪੱਗਾਂ ਬੰਨ੍ਹ ਕੇ, ਵੱਡੀਆਂ ਦਾੜ੍ਹੀਆਂ ਵਾਲੇ ਝੂਠ ਬੋਲਦੇ ਨੇ, ਜਿਹੜੇ ਜ਼ਿਆਦਾ ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ, ਮੈਨੂੰ ਇੱਦਾਂ ਲੱਗਦਾ ਵੀ ਇਹ ਬੰਦੇ ਨਾ ਜ਼ਿਆਦਾ ਹਰਾਮਖੋਰ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬੜੇ ਭਲੇ ਮਾਨਸ ਬੰਦੇ ਨੇ ਇੱਥੇ, ਕਿਰਦਾਰ ਵਾਲੇ ਬੰਦੇ ਆ, ਪਰ ਜਦੋਂ ਸ਼੍ਰੋਮਣੀ ਕਮੇਟੀ ਨੂੰ ਦੇਖਦੇ ਉਹ ਤਾਂ ਇੱਦਾਂ ਲੱਗਦਾ ਵੀ ਯਾਰ ਇੰਨਾ ਝੂਠ ਬੋਲਦੇ ਬੰਦੇ। ਸਮਝ ਲਓ ਤੁਸੀਂ ਹੁਣ ਇਹ ਸਭ ਕੁਝ ਕਿਉਂ ਕਰ ਰਹੇ ਨੇ। ਇਹਨਾਂ ਨੇ ਕੋਈ ਨਾ ਕੋਈ ਢੋਂਗ ਖੇਡਣਾ ਹੈ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਨਾ ਕੋਈ ਨਾ ਕੋਈ ਇਹਨਾਂ ਨੇ ਸੱਪ ਕੱਢਣਾ, ਜਾਣੀ ਕਿ ਵੀ ਕਿਤੇ ਨਾ ਕਿਤੇ ਜਿਹੜਾ ਯੂਥ ਹੈ ਜਾਂ ਲੋਕ ਹੈ ਗੁੰਮਰਾਹ ਹੋਣ, ਬੜਾ ਜ਼ੋਰ ਲਾ ਰਹੇ ਨੇ। ਪਰ ਜਿੰਨਾ ਕੁ ਮੈਨੂੰ ਪਤਾ ਹੈ, ਖਤਮ ਸਭ ਕੁਝ ਇਹਨਾਂ ਦਾ ਹੋਣਾ ਹੈ। ਇੱਕ ਮੈਂ ਹੋਰ ਐਡ ਕਰਨਾ ਥੋੜ੍ਹਾ ਜਿਹਾ ਇੱਥੇ, ਬੇਨਤੀ ਸੁਣਿਓ ਧਿਆਨ ਨਾਲ। ਜਿਹੜੇ ਸਾਡੇ ਨਾਲ ਸ਼ਰਧਾ ਵਿੱਚ ਡੁੱਬੇ ਹੋਏ ਲੋਕ ਹੈ, ਜਿਹੜੇ ਕਹਿੰਦੇ ਸਾਡੀ ਭਾਵਨਾ ਹੈ, ਤੇ ਜਦੋਂ ਅਰਦਾਸ ਕੀਤੀ ਸੀ ਨਾ ਹਰਸਿਮਰਤ ਕੌਰ ਬਾਦਲ ਨੇ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਸਾਡਾ ਕੱਖ ਨਾ ਰਵੇ, ਇਹ ਦੱਸੋ ਵੀ ਬਾਦਲਾਂ ਦਾ ਕੀ ਵਿਗੜਿਆ? ਕੁਛ ਨਹੀਂ ਵਿਗੜਿਆ ਉਹਨਾਂ ਦਾ। ਉਹ ਤਾਂ ਅੱਧੇ ਪੰਜਾਬ ਦੀ ਪ੍ਰਾਪਰਟੀ ਆਪਣੇ ਘਰ ਵਿੱਚ ਸਾਂਭੀ ਬੈਠੇ ਆ। ਸੱਤਰ ਅੱਸੀ ਹਜ਼ਾਰ ਕਰੋੜ ਦੀ ਪ੍ਰਾਪਰਟੀ ਆ ਉਹਨਾਂ ਕੋਲੇ। ਜੇ ਰਿਹਾ ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਰਿਹਾ ਕੁਝ, ਜਿਹੜੀ ਉਹਦੀ ਅਰਦਾਸ ਹੈ। ਹੁਣ ਕਹਿਣਗੇ ਅਰਦਾਸ ਪੁੱਠੀ ਪੈ ਗਈ, ਹੁਣ ਇਦਾਂ ਕਹਿਣਾ। ਜਾਣੀ ਕਿ ਜੇ ਉਹ ਪਰਿਵਾਰ, ਇਹ ਹਰਾਮਖੋਰ ਜਿਹੜੇ ਨਰੈਣੂ ਮਹੰਤ ਨੇ, ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋਣ, ਜਿਹਨਾਂ ਦੀ ਇੰਨੀ ਸ਼ਰਧਾ ਹੋਵੇ, ਫਿਰ ਇੰਨੇ ਗਲਤ ਕੰਮ ਕਿਉਂ ਨਾ ਕਰਨ? ਇਹਨਾਂ ਵਾਸਤੇ ਇੱਕ ਧੰਦਾ ਹੈ, ਇੱਕ ਬਿਜ਼ਨਸ ਹੈ, ਕੋਈ ਮਤਲਬ ਨਹੀਂ, ਗਲਤੀ ਹੋਵੇ ਨਾ ਹੋਵੇ, ਕੋਈ ਮਤਲਬ ਨਹੀਂ ਇਹਨਾਂ ਨੂੰ। ਤੇ ਹੁਣ ਰਾਜੋਆਣੇ ਨੂੰ ਮੂਹਰੇ ਲਾ ਕੇ ਪਤਾ ਨਹੀਂ ਕੀ ਕੁਝ ਕਰਨਗੇ ਇਹ, ਕੋਈ ਨਾ ਕੋਈ ਸੱਪ ਜ਼ਰੂਰ ਕੱਢਣਗੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਮੈਂ ਬੇਨਤੀ ਕਰਦਾ, ਨਾ ਲੱਗੋ ਪਿੱਛੇ ਇਹਨਾਂ ਦੇ। ਇਹ ਜਿੱਧਰ ਨੂੰ ਵੀ ਜਾਂਦੇ ਨੇ ਨਾ, ਸ਼੍ਰੋਮਣੀ ਕਮੇਟੀ ਦਾ ਬਜਟ ਇਹਨਾਂ ਨੇ ਅਰਬਾਂ ਖਰਬਾਂ ਇੱਦਾਂ ਬਰਬਾਦ ਕੀਤਾ। ਤੇ ਜੇ ਇਹਨਾਂ ਨੂੰ ਹੁਣ ਪੁੱਛੋਗੇ ਨਾ ਤੁਸੀਂ, ਆਹ ਧਾਮੀ ਸਾਹਿਬ ਜਿਹੜੇ ਵਕੀਲ ਸਾਹਿਬ ਨੇ, ਪ੍ਰਧਾਨ ਬਣੇ ਨੇ, ਇਹਨੂੰ ਪੁੱਛੋ ਵੀ ਹਰਾਮਖੋਰੋ, ਕਿਸੇ ਗ੍ਰੰਥੀ ਦੀ ਕੁੜੀ ਦਾ ਵਿਆਹ ਹੋਵੇ, ਦਿੱਤਾ ਕਿਤੇ ਲੱਖ ਦੋ ਲੱਖ ਰੁਪਈਆ? ਕਿਸੇ ਗ੍ਰੰਥੀ ਦੇ ਘਰ ਦੀ ਛੱਤ ਚੋਂਦੀ ਹੋਵੇ, ਕਿਤੇ ਉਹਦੀ ਹੈਲਪ ਕੀਤੀ ਹੈ?
ਕਿਸੇ ਆਮ ਲੋਕਲ ਗ੍ਰੰਥੀ ਦਾ ਕੋਈ ਐਕਸੀਡੈਂਟ ਹੋ ਗਿਆ ਹੋਵੇ, ਬਥੇਰਿਆਂ ਦਾ ਐਕਸੀਡੈਂਟ ਹੋਇਆ, ਕਿਤੇ ਹੈਲਪ ਕੀਤੀ ਹੈ? ਤੁਸੀਂ ਸੁਣਿਆ ਕਿਤੇ ਨਿਊਜ਼ ਵਿੱਚ ਅੱਜ ਤੱਕ? ਬਿਲਕੁਲ ਨਹੀਂ। ਰਾਜੋਆਣੇ ਕੋਲੇ ਚੱਲੇ ਹਾਂ ਜੀ, ਲੈ ਕੇ ਦੋ ਲੱਖ ਰੁਪਇਆ ਸ਼੍ਰੋਮਣੀ ਕਮੇਟੀ ਦਾ। ਅਸੀਂ ਡਿਬਰੂਗੜ੍ਹ ਚੱਲੇ ਹਾਂ ਜੀ, ਲੈ ਕੇ ਵਕੀਲ ਅੰਮ੍ਰਿਤਪਾਲ ਕੋਲੇ। ਬਸ ਇਹਨਾਂ ਦੀਆਂ ਆਹ ਕਰਤੂਤਾਂ ਨੇ। ਬਥੇਰੇ ਸਿੱਖ ਬੈਠੇ ਆ ਪੰਜਾਬ ਦੇ ਵਿੱਚ ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਬਾਰੇ ਸੋਚ ਲਓ, ਕੋਈ ਹੈਲਪ ਕਰ ਦਿਓ ਉਹਨਾਂ ਦੀ, ਜੇ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ ਵੀ ਅਸੀਂ ਪੰਥ ਦਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।